ਫਤਿਹਗੜ੍ਹ ਸਾਹਿਬ ਦੀ ਬੱਸੀ ਪਠਾਣਾ ਪੁਲਿਸ ਦੇ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਤੇ ਕਾਰਵਾਈ ਕਰਦੇ ਹੋਏ ਇੱਕ ਸ਼ਖਸ ਨੂੰ ਚਾਈਨਾ ਡੋਰ ਦੇ ਸਣੇ ਗ੍ਰਿਫਤਾਰ ਕੀਤਾ ਗਿਆ ਹੈ। ਐਸਐਚਓ ਸੁਰੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਇਹ ਸ਼ਖਸ ਆਪਣੇ ਘਰ ਦੇ ਵਿੱਚ ਚਾਈਨਾ ਡੋਰ ਵੇਚ ਰਿਹਾ ਹੈ ਤੇ ਜਿਸ ਤੋਂ ਬਾਅਦ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਦੇ ਸਿਵਾ ਨਾਮ ਦੇ ਵਿਅਕਤੀ ਤੋਂ ਜਿਹੜਾ ਹੈ 7 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਹਨ। ਇਸ ਸ਼ਖਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
India news ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ ਤੇ ਅਸੀਂ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਮੌਜੂਦ ਹਾਂ ਥਾਣੇ ਵਿੱਚ, ਜਿੱਥੇ ਕਿ ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਬੜੀ ਹੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ। ਉੱਥੇ ਹੀ ਸਾਡੇ ਮਾਨਯੋਗ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਹੇਠ ਤੇ ਅੱਜ ਸਾਡੇ ਮਾਨਯੋਗ ਐਸਐਚਓ ਸ਼੍ਰੀ ਸੁਰੇਸ਼ ਕੁਮਾਰ ਸ਼ਰਮਾ ਜੀ ਨੇ ਰਾਤ ਹੀ ਇੱਕ ਚਾਈਨਾ ਡੋਰ ਵੇਚਣ ਵਾਲੇ ਨੂੰ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਹੈ ਤੇ ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਮਾਮਲਾ ਹੈ, ਕਿਵੇਂ ਸੁਲਝਾਇਆ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ।
ਹਾਂਜੀ ਸਰ, ਰਾਤ ਇੱਕ ਚਾਈਨਾ ਡੋਰ ਪਕੜੀ ਗਈ ਹੈ, ਕੀ ਮਾਮਲਾ ਸੀ ਜੀ?
ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਐਸਪੀ ਸਾਹਿਬ ਬੱਸੀ ਪਠਾਣਾ ਜੀ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਆਪਣੀ ਵੱਖ-ਵੱਖ ਪੁਲਿਸ ਪਾਰਟੀਆਂ ਸੀ ਜਿਹੜੀਆਂ ਪਿੰਡਾਂ ਤੇ ਸ਼ਹਿਰ ਦੇ ਵਿੱਚ ਭੇਜੀਆਂ ਸੀ। ਜਿਹੜੀ ਚਾਈਨਾ ਡੋਰ ਆ, ਇਹ ਰੱਖਣਾ ਤੇ ਵੇਚਣਾ ਅਪਰਾਧ ਆ, ਜਿਹਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਪਾਰਟੀ ਨੂੰ ਹਦਾਇਤਾਂ ਕਰਕੇ ਭੇਜੀਆਂ ਸੀ ਵੀ ਚਾਈਨਾ ਡੋਰ ਕੋਈ ਵੀ ਦੁਕਾਨਦਾਰ ਜਾਂ ਕੋਈ ਵੇਚਦਾ ਜਾਂ ਰੱਖਦਾ ਤੇ ਉਸ ਨੂੰ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਾਡੀ ਇੱਕ ਪੁਲਿਸ ਪਾਰਟੀ ਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਿਵਾ ਪੁੱਤਰ ਨੀਲਕਮਲ, ਮਹੱਲਾ ਗਿਲਚੀਆਂ, ਬੱਸੀ ਪਠਾਣਾ, ਇਹ ਆਪਣੇ ਘਰ ਵਿੱਚ ਚਾਈਨਾ ਡੋਰ ਰੱਖ ਕੇ ਵੇਚ ਰਿਹਾ ਹੈ। ਇਸ ਤੇ ਪੁਲਿਸ ਪਾਰਟੀ ਨੇ ਰੇਡ ਕੀਤੀ, ਉੱਥੋਂ 7 ਗੱਟੂ ਨੇ ਉਹ ਰਿਕਵਰ ਹੋਏ ਨੇ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਖਿਲਾਫ ਕਾਰਵਾਈ ਕੀਤੀ।
ਸਰ, ਕੋਈ ਹੋਰ ਵੀ ਪਹਿਲਾਂ ਦੋਸ਼ੀ ਤੇ ਹੈ ਕੋਈ ਪਰਚਾ ਵਗੈਰਾ?
ਨਹੀਂ, ਇਹਦੇ ਤੇ ਪਹਿਲਾਂ ਕੋਈ ਪਰਚਾ ਨਹੀਂ।
ਅੱਛਾ ਜੀ, ਤੇ ਸਰ ਕਿੰਨਵਾਂ ਪਰਚਾ ਜੀ ਇਹ ਚਾਈਨਾ ਡੋਰ ਨੂੰ ਲੈ ਕੇ ਕੀਤਾ ਗਿਆ?
ਇਹ ਦੂਜਾ ਪਰਚਾ ਹੈ, ਇੱਕ ਪਰਚਾ ਪਹਿਲਾਂ ਦਿੱਤਾ ਸੀ ਤੇ ਇੱਕ ਪਰਚਾ ਹੁਣ ਇਹ ਦੂਜਾ।
ਤੇ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? 2 ਫਰਵਰੀ ਨੂੰ ਬਸੰਤ ਪੰਚਮੀ ਹੈ, ਇਲਾਕਾ ਨਿਵਾਸੀਆਂ ਨੂੰ।
ਮੈਂ ਸਾਰੇ ਸ਼ਹਿਰ ਨੂੰ ਤੇ ਆਪਣੇ ਇਲਾਕੇ ਦੇ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਤੇ ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਚਾਈਨਾ ਡੋਰ ਹੈ, ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਇਹਦੇ ਨਾਲ ਜੀਵ ਜੰਤੂ ਤੇ ਇਨਸਾਨਾਂ ਦੀ ਮੌਤ ਤੱਕ ਵੀ ਹੋ ਜਾਂਦੀ ਹੈ ਤੇ ਇਹ ਰੱਖਣਾ ਅਪਰਾਧ ਆ ਤੇ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵੀ ਇਹ ਚੀਜ਼ ਮਤਲਬ ਨਹੀਂ ਰੱਖਣੀ।
ਜੀ, thank you. ਸੋ ਇਹ ਸੀ ਸਾਡੇ ਨਾਲ ਐਸਐਚਓ ਸ਼੍ਰੀ ਸੁਰੇਸ਼ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਲੋਕਾਂ ਨੂੰ ਵੀ ਇਹੀ ਮੈਸੇਜ ਦਿੱਤਾ ਕਿ ਆਉਣ ਵਾਲੀ 2 ਫਰਵਰੀ ਨੂੰ ਜੋ ਕਿ ਬਸੰਤ ਪੰਚਮੀ ਮਨਾਈ ਜਾ ਰਹੀ ਤੇ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਇਹਦੇ ਨਾਲ ਆਮ ਜਨਤਾ ਨੂੰ ਤੇ ਪਕਸ਼ੀਆਂ ਨੂੰ ਵੀ ਇਸ ਚੀਜ਼ ਦਾ ਗਲਤ ਅਸਰ ਪੈਂਦਾ ਹੈ। ਮੈਂ ਪਾਰਸ ਗੌਤਮ, ਕੈਮਰਾਮੈਨ ਨਿਤਿਸ਼ ਗੌਤਮ ਨਾਲ India news.